ਸੀ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ। ਦਿਲਜੀਤ ਦੋਸਾਂਝ ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ, ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ। ਸਭ ਤੋਂ ਪਹਿਲਾਂ ਬੜਾ ਨਿਸ਼ੰਗ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੀ ਹੈ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। ਦਿਲਜੀਤ ਦੋਸਾਂਝ ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। ਫਿਲਮ ਦੀ ਮੈਂ ਥੋੜੀ ਜੀ ਬਰੀਫਿੰਗ ਕਰ ਦਿਆਂ ਕਿ ਫਿਲਮ ਇਸ ਲੈਵਲ ਦੀ, ਜਿੱਥੇ ਦਿਲਜੀਤ ਦੋਸਾਂਝ ਫਿਲਮ ਦਾ ਹੀਰੋ ਹੋਵੇ, ਉੱਥੇ ਇਹ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ, ਜਿਹੜਾ ਕਿ ਇਹਦੇ ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ
ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਿਨੇਂਦਰ। Good afternoon and heading for good evening. ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਸਾਥੀਓ, ਸਭ ਤੋਂ ਪਹਿਲੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਹੈਗਾ ਹੈ, ਬੜੇ ਸ਼ਾਰਟ ਨੋਟਿਸ ਤੇ ਔਰ ਫਿਰ ਟਾਈਮ ਚੇਂਜ ਕਰਨ ਦੇ ਬਾਵਜੂਦ ਵੀ ਇੰਨੇ ਭਰਵੇਂ ਨੰਬਰ 'ਚ ਆ ਕੇ ਸਾਨੂੰ ਅਸ਼ੀਰਵਾਦ ਦਿੱਤਾ ਹੈ, ਆਪਣਾ ਜਿਹੜਾ ਹੈ ਪ੍ਰੈਜ਼ੈਂਸ ਦੇ ਨਾਲ ਮਾਨ ਸਤਿਕਾਰ ਦਿੱਤਾ ਹੈ। ਸਾਡੇ ਵਿੱਚ ਪੰਜਾਬ ਦੀ ਇੱਕ ਜਾਣੀ ਮਾਨੀ ਸ਼ਖਸੀਅਤ ਹੈ, ਜਿਨ੍ਹਾਂ ਨੇ ਆਪਣੇ ਕਰਮਾਂ ਦੇ ਰਾਹੀਂ, ਆਪਣੀ ਐਕਟਿੰਗ ਦੇ ਰਾਹੀਂ, ਆਪਣੀ ਆਵਾਜ਼ ਦੇ ਰਾਹੀਂ ਜਿਹੜਾ ਹੈ ਪੰਜਾਬ ਦੇ ਅੰਦਰ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਹੈ ਔਰ ਪੰਜਾਬ ਦੇ ਇੱਕ ਬ੍ਰਾਂਡ ਐਂਬੈਸਡਰ ਬਣ ਕੇ ਵਰਲਡ ਓਵਰ ਘੁੰਮ ਕੇ ਜਿਹੜਾ ਹੈ ਪੰਜਾਬ ਦਾ ਰਿਪਰੈਜ਼ੈਂਟੇਸ਼ਨ, ਪ੍ਰਤੀਨਿਧਿਤਵ ਕਰਦੇ ਨੇ। ਸਾਡੇ ਲਈ ਹੋਰ ਵੀ ਮਾਣ ਦੀ ਗੱਲ ਹੈ ਕਿ ਆਪ ਜੀ ਨੇ ਕੁਝ ਸਾਲ ਪਹਿਲੇ ਭਾਰਤੀ ਜਨਤਾ ਪਾਰਟੀ 'ਚ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਮਾਣ ਬਖਸ਼ਿਆ। ਅੱਜ ਸੂਬਾ ਸਾਡੇ ਕਨਵੀਨਰ ਨੇ ਕਲਚਰ ਸੈੱਲ ਦੇ ਔਰ ਅੱਜ ਆਪ ਜੀ ਨਾਲ ਕਿਸੇ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਆਏ ਨੇ, ਉਚੇਚੇ ਤੌਰ ਤੇ ਆਏ ਨੇ।